आपका?
ਮੇਰਾ ਪਰਮਜੀਤ ਸਿੰਘ ਆ।
अच्छा परमजीत जी, बताएं महाराज आशुतोष के बारे में कुछ बताएं हमें।
ਮੈਂ ਉਹ ਬਤਾਉਣ ਲੱਗਾ ਆ। ਪਹਿਲਾਂ ਮੈਨੂੰ ਜਦੋਂ ਪਤਾ ਲੱਗਾ ਕਿ ਉਹ ਪਿੱਛੇ ਨੂੰ ਜਟਾਂ ਸੱਟ ਗਿਆ ਨਾ, ਇੱਥੇ ਸਿਵਿਆਂ ਤੇ ਬਾਛੀ ਉਹ ਤਪ ਕਰਨ ਲੱਗੇ। ਫਿਰ ਸਾਡੇ ਹੌਲੀ ਹੌਲੀ ਇੱਥੇ ਇੱਕ ਛੱਲਿਆ ਨਾ ਦੂਜੀ ਕੀ ਆ ਨਾ ਗਿਆਨ ਦੇਈ ਨੇ ਉਹਨੂੰ ਲੈ ਆਂਦਾ ਆਪਣੇ ਘਰ। ਉਹਨੇ ਲਿਆ ਕੇ ਹੌਲੀ ਹੌਲੀ ਕਰਦਿਆਂ ਕਰਦਿਆਂ ਸਾਡੇ ਇੱਥੇ ਸਰਪੰਚ ਸਾਹਿਬ ਸੀਗੇ ਦਰਬਾਰ ਸਿੰਘ, ਉਹਦੇ ਮੁੰਡੇ ਦੇ ਘਰ ਉਹਨੂੰ ਭੇਜਤਾ। ਉੱਥੇ ਅਪਸ਼ਬਦ ਉਹ ਬਹੁਤ ਬੋਲਣ ਲੱਗਾ, ਸਤਸੰਗ ਕਰਨਾ ਫਲਾਨਾ। ਇੱਕ ਬੰਦਾ ਉਹ ਮਰ ਗਿਆ, ਉਹ ਕਹਿੰਦਾ ਜੇ ਤੂੰ ਗੁਰੂ ਨਾਨਕ ਦੀ ਉਹਨੇ ਤੋੜ ਮਰੋੜ ਕੇ ਗੱਲ ਕੀਤੀ, ਕਹਿੰਦਾ ਗੁਰੂ ਨਾਨਕ ਤੋਂ ਮੇਰੀ ਪਦਵੀ ਉੱਚੀ ਆ। ਉਹਨੇ ਰੋੜਾ ਚੱਕਿਆ, ਕਹਿੰਦਾ ਮੈਂ ਤੇਰੇ ਸਿਰ 'ਚ ਮਾਰਨ ਲੱਗਾ, ਉਹਨੇ ਪਹਾੜ ਰੋਕਿਆ ਸੀ ਤੇ ਤੁਸੀਂ ਕਹਿੰਦਾ ਮੈਨੂੰ ਆਹ ਰੋੜਾ ਆਉਣ ਲੱਗਾ, ਮੈਂ ਪੂਛੀ ਤਰੀ ਲੱਗੀ ਤੇਰੀ ਪਊਗੀ, ਧਾਰ ਪਊਗੀ। ਉਹ ਕਹਿੰਦਾ ਜੀ ਸਤਸੰਗ ਬੰਦ ਕਰੋ, ਬੰਦ ਕਰੋ। ਫਿਰ ਉਹਨੇ ਜਾ ਕੇ ਇੱਥੇ ਕਾਫੀ ਸਮਾਂ ਲੈ ਕੇ ਤੇ ਉਹਨਾਂ ਬੰਦਿਆਂ ਨੂੰ ਗੁੰਮਰਾਹ ਕਰਕੇ ਤਾਂ ਨੂਰ ਮਹਿਲ ਉਹਨੇ ਆਸ਼ਰਮ ਛੋਟਾ ਜਿਹਾ ਸ਼ੁਰੂ ਕੀਤਾ ਉਹਨਾਂ ਬੰਦਿਆਂ ਨੂੰ ਪੈਸਿਆਂ ਨਾਲ ਬਾਜ਼ਾਰ 'ਚ।
ਬਾਜ਼ਾਰ 'ਚ ਜਿਹੜਾ
ਫਿਰ ਉਹਨੇ ਵੱਡਾ ਬਣਾਉਂਦਿਆਂ ਬਣਾਉਂਦਿਆਂ ਫਿਰ ਉਹਨੂੰ ਕੁਛ ਖਵਾ ਕੇ ਉਹਨੂੰ ਪਾਗਲ ਕੀਤਾ।
आशुतोष महाराज ने।
ਆਸ਼ੂਤੋਸ਼ ਮਹਾਰਾਜ ਨੇ ਉਹ ਬੰਦੇ ਨੂੰ ਪਾਗਲ ਕੀਤਾ, ਹਜੇ ਵੀ ਉਹ ਪਾਗਲ ਹੀ ਆ ਡੇਡੇ 'ਚ। ਫਿਰ ਉਹਨੇ ਉਦੋਂ ਬਾਅਦ 'ਚ ਫਿਰ ਮੈਂ ਇੱਕ ਕਵਿਤਾ ਮਤਲਬ ਕੇਸ ਸੁਣੀ, ਤਲਬਨ ਦੇ ਸੀਗੇ ਢਾਡੀ ਜਥੇ ਦੇ, ਉਹਨਾਂ ਨੇ ਉਹਦੇ ਘਰ ਹੀ ਨੇ ਦੱਸਿਆ ਵੀ ਮੈਂ ਪਹਿਲਾਂ ਆ ਸੀਗੀ, ਫਿਰ ਆ ਸੀਗਾ, ਤੇ ਫਿਰ ਉਹਨੇ ਬਹੁਤ ਦਿੱਤੀ ਸੀ, ਉਹਨੇ ਪਾਬੰਦੀ ਲਾਤੀ ਕਿ ਇਹਨਾਂ ਦੇ ਬੰਦੇ ਗਾਲ ਪੈਂਦੇ ਲੋਕਾਂ ਦੇ। ਇੱਕ ਵਾਰੀ ਮੈਨੂੰ ਇੱਥੇ ਆਏ ਬੰਦੇ, ਮੈਂ ਪੁੱਛਣ ਲੱਗਾ, ਕਹਿੰਦਾ ਜੀ ਇਹ ਆਸ਼ੂਤੋਸ਼ ਦੇ ਇੱਥੇ ਆਏ ਘਰ ਆ, ਮੈਂ ਤੁਹਾਨੂੰ ਦਿਖਾ ਦਿੰਦਾ, ਪਰ ਉਹ ਗਲ ਪੈਣ ਤੱਕ ਗਏ। ਫਿਰ ਉਹਨੇ ਕੀ ਕੀਤਾ, ਤੇ ਜਦ ਹੁਣ ਇੱਥੇ ਵੱਡੀ ਕਹਾਣੀ ਚੱਲੀ, ਚਲੋ ਮੈਂ ਛੋਟੀ ਕਰਦਾ, ਵੱਡੀ ਦਾ ਮੈਂ ਕਹਿ ਨਹੀਂ ਸਕਦਾ। ਫਿਰ ਉਹਨੇ ਜੀ ਲੋਕਾਂ ਨੂੰ ਗੁੰਮਰਾਹ ਕਰਨਾ ਸ਼ੁਰੂ ਕਰ ਦਿੱਤਾ। ਹੁਣ ਉਹਨੂੰ ਪਤਾ ਨਹੀਂ ਕਿੰਨੇ ਕੁ ਮਹੀਨੇ ਹੋ ਗਏ ਆ, ਤੇ ਉਹਨੂੰ ਰੱਖਿਆ ਆ ਫ੍ਰਿਜਰ ਵਿੱਚ। ਮੇਰਾ ਤਾਂ ਖਿਆਲ ਉਹਦੀਆਂ ਹੱਡੀਆਂ ਵੀ ਨਹੀਂ ਰਹੀਆਂ ਹੋਣੀਆਂ। ਤੇ ਹੁਣ ਹਾਈ ਕੋਰਟ ਨੇ ਵੀ ਆਦੇਸ਼ ਦੇ ਦਿੱਤੇ ਆ, ਜਿਹੜਾ ਉਹਨਾਂ ਨਾਲ ਗੱਲ ਕਰਦਾ ਉਹਨੂੰ ਪੈਂਦਾ ਜੀ ਤੁਹਾਨੂੰ ਤਾਂ ਛੱਡਣਾ ਹੀ ਨਹੀਂ ਅਸੀਂ। ਬਿਲਕੁਲ ਗਲਤ ਕਹਾਣੀ ਆ ਇਹ, ਗਲਤ ਬੰਦਾ ਸੀ ਉਹ। ਪਿੱਛੇ ਉਹਦੇ ਬੱਚੇ ਨੇ ਹੁਣ ਉਹਨੂੰ ਕਿਹਾ ਵੀ ਸਾਨੂੰ ਉਹਨੂੰ ਇਜਾਜ਼ਤ ਦਿਓ ਸੰਸਕਾਰ ਕਰਨ ਲਈ, ਤੇ ਉਹਨੂੰ ਕੋਈ ਇਜਾਜ਼ਤ ਨਹੀਂ ਦੇਣ ਡਿਆ।
आपका क्या मानना है कि संस्कार हो जाना चाहिए?
ਹੋਣਾ ਚਾਹੀਦਾ ਬਿਲਕੁਲ, ਉਹਦੀ ਸੰਸਕਾਰ ਵੀ ਹੋਣਾ ਚਾਹੀਦਾ ਉਹਦੀ, ਜੇ ਹੋ ਸਕੇ ਤਾਂ ਉਹਦਾ ਮਰਡਰ ਵੀ ਹੋਣਾ ਚਾਹੀਦਾ, ਪੋਸਟਮਾਰਟਮ ਵੀ ਹੋਣਾ ਚਾਹੀਦਾ।
पोस्टमार्टम भी होना चाहिए उसका। आशुतोष महाराज यहाँ आपके गांव में कितने साल पहले आए थे जब?
ਇਹ ਸਾਲ ਤਾਂ ਮੈਨੂੰ ਚੇਤਾ ਨਹੀਂ, ਬਹੁਤ ਸਾਲ ਪਹਿਲਾਂ ਆਇਆ। ਪਹਿਲਾਂ ਸ਼ੁਰੂ ਹੋ ਕੇ ਸਾਡੇ ਪਿੰਡ ਤੋਂ ਸ਼ੁਰੂ ਆ ਕੇ ਹੋ ਕੇ ਸਾਡੇ ਪਿੰਡ ਵਾਲਿਆਂ ਦਾ ਹੀ ਉਹ ਆਸ਼ਰਮ ਬਣਾਇਆ ਆ,
अच्छा, आपके गांव वालों के वो जो आश्रम नूरमहल में बनाए।
ਉਹਨੇ ਬਣਾਇਆ। ਉਦੋਂ ਗਾਂਹ ਦੀ ਗਾਂਹ ਵਧੀ ਜਾਂਦਾ।
ਉਸ ਮੁੰਡੇ ਨੇ ਬਣਾਇਆ, ਕੈਨੇਡੀਅਨ ਨੇ ਬਣਾਇਆ ਸਾਰਾ, ਬਲਵੰਤ ਬਲਵੰਤ।
ਉਹ ਹਰ ਇੱਕ ਨੂੰ ਕਾਲਾ ਇਲਮ ਜਾਂਦਾ ਆ, ਉਹ ਕੋਈ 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 ਕਾਲਾ ਇਲਮ ਜਾਂਦਾ, ਕੋਈ ਮਤਲਬ ਉਹਦੇ ਬੰਦੇ ਜਿਹੜੇ ਹੁਣ ਗਾਂਹ ਹੈਗੇ ਆ, ਜਿਹਨੂੰ ਡੀਆਈਜੀ ਨੂੰ ਅੰਦਰ ਬੰਦ ਦਿੰਦੇ, ਅਸੀਂ ਕੌਣ ਹੁੰਦੇ ਆ?
नहीं, काला इल्म कैसा आपको क्या क्या मालूम कैसा काला इल्म?
ਕਾਲਾ ਇਲਮ ਹੁੰਦਾ ਜਿਹਦੇ ਭੈਣ ਨੂੰ ਗਲ ਪਾ ਦਿਓ, ਉਹਦਾ ਬੰਦਾ ਬਚਿਆ ਨਹੀਂ। ਤੂੰ ਚੱਲ ਕੰਮ ਕਰ ਆਪਣਾ।